ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ ਸਭ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾਂ ਵਿੱਚ ਰੱਖੇ, ਸਭ ਦੀਆਂ ਮਨੋਕਾਮਨਾਵਾਂ ਮੇਰੇ ਮਾਲਕ ਜ਼ਰੂਰ ਪੂਰੀਆਂ ਕਰਿਓ। ਤੁਹਾਨੂੰ ਪਤਾ ਜੀ, ਤਿਉਹਾਰਾਂ ਦੇ ਦਿਨ ਚੱਲਦੇ ਆ ਤੇ ਸਾਡੇ ਘਰ ਸਪੈਸ਼ਲ ਤਿਉਹਾਰ ਹੈ। ਤੁਹਾਨੂੰ ਪਤਾ ਜੀ, ਮੈਂ ਨਾਨਾ ਬਣ ਗਿਆ ਅੱਜ, ਰੀਅਲ ਰੀਅਲ ਨਾਨਾ। ਨਹੀਂ ਉੱਦਾਂ ਮੈਂ ਕਈਆਂ ਦਾ ਦਾਦਾ ਵੀ ਹੈਗਾ, ਨਾਨਾ ਵੀ ਹੈਗਾ, ਮਾਮਾ ਵੀ ਹੈਗਾ, ਕਹਿਣ ਦਾ ਭਾਵ ਹੈਗਾ ਮੈਂ ਹੈ, ਪਰ ਅੱਜ ਇੱਕ ਰੀਅਲ ਜਿਹੜੀ ਇੱਕ ਫੀਲਿੰਗ ਹੁੰਦੀ ਹੈ, ਉਹ ਮੇਰੇ ਅੰਦਰ ਹੈਗੀ ਹੈ ਵੀ ਸਾਡੀ ਇੱਕ ਦੋਹਤੀ ਹੈ ਜਿਹੜੀ ਬਹੁਤ ਹੀ ਸੋਹਣੀ ਹੈ। ਪਰਮਾਤਮਾ ਕਰੇ ਉਹਨੂੰ ਤੰਦਰੁਸਤ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ, ਉਹਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਜੋਗਾ ਮੇਰਾ ਅਕਾਲ ਪੁਰਖ ਮੈਨੂੰ ਬਲ ਬਖਸ਼ੇ, ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਤੇ ਮਾਹੌਲ ਬਹੁਤ ਹੀ ਸੋਹਣਾ ਬਣਿਆ ਪਿਆ ਤੇ ਘਰ ਦੇ ਵਿੱਚ ਦੇਖ ਲਓ, ਰੰਗ ਰੋਗਨ ਵੀ ਹੋ ਗਿਆ। ਤੇ ਅੱਜ ਉਹਨੂੰ ਅਸੀਂ ਘਰ ਨੂੰ ਵੀ ਲੈ ਕੇ ਆਉਣਾ। ਜਦੋਂ ਅੱਜ ਲਾ ਲਓ, ਚਾਹੇ ਕੱਲ੍ਹ ਨੂੰ ਛੁੱਟੀ ਹੋਵੇ, ਚਾਹੇ ਅੱਜ, ਮੈਨੂੰ ਲੱਗਦਾ ਵੀ ਅੱਜ ਸ਼ਾਮ ਤੱਕ ਸ਼ਾਇਦ ਛੁੱਟੀ ਹੋ ਸਕਦੀ ਹੈ, ਤਾਂ ਸਾਡੇ ਘਰੇ ਆਊਗੀ ਉਰੇ ਉਹ। ਤੇ ਉਹਦੇ ਲਈ ਉਰੇ ਥੋੜ੍ਹੀ ਜਿਹੀ ਤਿਆਰੀ ਵੀ ਕਰਨੀ ਹੈ, ਡੈਕੋਰੇਸ਼ਨ ਜਿਹੀ ਵੀ ਕਰਨੀ ਹੈ। ਤਾਂ ਸਭ ਤੋਂ ਪਹਿਲਾਂ ਤਾਂ ਹੱਲ ਤੁਹਾਨੂੰ ਮੈਂ ਕਰਨ ਦੀ ਗੱਲ ਦੱਸ ਦਿੰਦਾ ਜੀ। ਮੈਂ ਇੱਥੇ ਤੇ ਸੁਖਵੀਰ ਨੂੰ ਲੈ ਕੇ ਚਲੇ ਗਿਆ। ਸੁਖਵੀਰ ਨੇ ਦਿੱਤੀਆਂ ਵੀਆਂ ਕਰਨ ਨੂੰ ਛੁੱਟੀਆਂ ਵੀ ਘੁੰਮੀ ਫਿਰੀ ਜਾ ਜਿੱਥੇ ਜਾਣਾ। ਕਰਨ ਨੂੰ ਨਹੀਂ ਸੀਗਾ ਪਤਾ ਬਈ ਇੱਦਾਂ ਕਰਕੇ ਉਹ ਮਾਮਾ ਬਣ ਗਿਆ। ਉੱਧਰ ਤਾਂ ਅਸੀਂ ਸਟੇਟਸ ਪਾਤਾ, ਸਟੇਟਸ ਘੁੰਮ ਗਿਆ, ਸਾਰੇ ਪਿੰਡ 'ਚ ਵੀ ਘੁੰਮ ਗਿਆ, ਆਲੇ ਦੁਆਲੇ ਵੀ। ਕਰਨ ਨੂੰ ਘੇਰ ਘੇਰ ਕੇ ਕਹੀ ਜਾਵੇ, "ਉਹ ਮਾਮੇ ਉਰੇ ਆ।" ਇਹ ਕਹੀ ਜਾਂਦਾ, "ਮੈਨੂੰ ਮਾਮਾ ਮਾਮਾ ਕਾਹਤੇ ਕਹੀ ਜਾਂਦੇ ਆ?" ਇਹਨੂੰ ਕਿਹਾ ਵੀ ਭਾਈ ਤੂੰ ਮਾਮਾ ਬਣ ਗਿਆ, ਵੀ ਭਾਣਜੀ ਹੋ ਗਈ ਭਾਈ ਤੁਹਾਡੇ ਘਰ ਹੈ। ਕਹਿੰਦਾ ਕੋਈ ਨਹੀਂ, ਝੂਠ ਝੂਠ, ਇਹ ਵਿਚਾਰਾ ਬੇਸ਼ਰਮ ਜਿਹਾ ਹੁੰਦਾ, ਘੁੰਮੀ ਗਿਆ। ਵੀ ਸ਼ਾਮ ਨੂੰ ਫੋਨ ਕਰਕੇ ਪੁੱਛਿਆ ਇਹਨੇ ਮੈਨੂੰ, "ਪਾਪਾ ਕਿੱਥੇ ਆ ਤੁਸੀਂ, ਮੈਨੂੰ ਐਂ ਕਹੀ ਜਾਂਦੇ ਲੋਕ," ਵੀ ਇਹਦੇ ਯਾਰ ਦੋਸਤ ਫਰੈਂਡਸ। ਤਾਂ ਫਿਰ ਇਹਨੂੰ ਦੱਸਿਆ ਵੀ ਐਂ ਕਰਕੇ ਐਂ। ਕਹਿੰਦਾ ਦੱਸ, ਕਹਿੰਦਾ ਮੈਨੂੰ ਘਰ ਦੇ ਨੂੰ ਨਹੀਂ ਪਤਾ ਹੈ, ਕਹਿੰਦਾ ਲੋਕਾਂ ਨੂੰ ਸਾਰਿਆਂ ਨੂੰ ਪਤਾ। ਕਹਿੰਦਾ ਗੱਲ ਵੀ ਠੀਕ ਹੈ, ਚਲੋ ਮੇਰੀ ਗਲਤੀ ਵੀ ਹੈ, ਚਾਹੇ ਮੈਂ ਦੱਸ ਵੀ ਦੱਸਦਾ ਸੀਗਾ ਇਹਨੂੰ, ਪਰ ਰਹਿ ਗਿਆ ਦੱਸਣ ਤੇ ਉਹ। ਤੇ ਅੱਜ ਸਵੇਰ ਦਾ ਮਗਰ ਪਿਆ ਹੋਇਆ ਵੀ ਚਲੋ, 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 ਮੈਂ ਜਾਣਾ ਉੱਥੇ ਨੂੰ, ਜਾਣਾ ਉੱਥੇ ਨੂੰ। ਤਾਂ ਇਹਨੂੰ ਹੁਣ ਉੱਥੇ ਨੂੰ ਲੈ ਕੇ ਚੱਲਿਆ। ਨਾਲੇ ਮੇਰੇ ਕੋਲ ਡਿਮਾਂਡ ਰੱਖੀ ਜਾਂਦਾ ਵੀ ਅੱਜ ਸ਼ਾਮ ਨੂੰ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਕੁਝ ਨਾ ਕੁਝ ਖਿਲਾਉਣਾ, ਮੈਨੂੰ ਸਾਰਿਆਂ ਨੇ ਵਧਾਈਆਂ ਦਿੱਤੀਆਂ, ਇੱਥੇ ਤੱਕ ਤੇ ਵੀ ਲੇਡੀਜ਼ ਨੇ ਵੀ ਵਧਾਈਆਂ ਦਿੱਤੀਆਂ। ਕਹਿੰਦਾ ਸ਼ਾਮ ਨੂੰ ਤਿਆਰ ਰੱਖੋ ਬਸ ਪੈਸਾ ਧੇਲਾ। ਮੈਂ ਕਿਹਾ ਕੋਈ ਗੱਲ ਨਹੀਂ, ਤਿਆਰ ਰੱਖਾਂਗੇ। ਤੇ ਸਾਡਾ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿੰਨੀ ਕੁ ਖੁਸ਼ੀ ਹੋਈ ਹੋਈ ਹੈ?
ਬਹੁਤ।
ਬਹੁਤ ਖੁਸ਼ੀ ਹੋਈ ਵੀ ਹੈ। ਹੁਣ ਇਹਨੂੰ ਲੈ ਕੇ ਜਾਣਾ ਤੇ ਇਹਦੀ ਮੰਮੀ ਵੀ ਤਿਆਰ ਹੈ। ਤੇ ਕਿਆ?
ਸੇਬ।
ਚਲ ਹੁਣ ਅਸੀਂ ਦੋ ਜਣੇ ਖਾਣ ਲੱਗ ਗਏ ਜੀ। ਇਹਨੂੰ ਪਤਾ ਨਹੀਂ ਵੀ ਵੀਡੀਓ ਦੇ ਵਿੱਚ ਬੋਲਦੇ ਰਹਿਣਾ ਚਾਹੀਦਾ। ਹੁਣ ਖਾਣ ਦੇ ਨੂੰ ਦੇਖੀ ਜਾਓ ਸ਼ਾਮ ਤੁਸੀਂ। ਜੇ ਕਿਸੇ ਨੂੰ ਚੁੱਪ ਕਰਾਉਣਾ ਹੋਵੇ ਨਾ, ਉਹਨੂੰ ਬਿਸਕੁਟ ਫੜਾ ਦਿਓ ਜਾਂ ਕੋਈ ਹੋਰ ਚੀਜ਼ ਦੇ ਦਿਓ, ਬੰਦੇ ਨੇ ਆਪੇ ਚੁੱਪ ਕਰ ਜਾਣਾ। ਹਾਂ, ਵੀ ਮਤਲਬ ਮੈਨੂੰ ਚੁੱਪ ਕਰਾਤਾ ਰਾ। ਤਾਂ ਤੇਰੀ ਮੰਮੀ ਰਾਜੂ ਜੀ ਬੋਲਣ ਹੋਰ ਤਾਂ।
ਹਾਂ, ਮੰਮੀ ਹਜੇ ਤਿਆਰ ਹੁੰਦੇ ਅੰਦਰ।
ਤਿਆਰ ਹੁੰਦੇ?
ਹਾਂ ਮਿਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਜਦੋਂ ਨਾ ਕਿਤੇ ਜਾਣਾ ਹੁੰਦਾ, ਤੁਹਾਨੂੰ ਵੀ ਕੰਮ ਜਦ ਯਾਦ ਆ ਜਾਂਦਾ। ਉਹ ਵਿਚਾਰਾ ਕੱਲ੍ਹ ਦਾ ਕਹਿੰਦਾ, ਚਲੋ ਚੱਲੀਏ, ਚਲੋ ਚੱਲੀਏ ਵੀ ਉਹਨੂੰ ਛੋਟੀ ਜਿਹੀ ਨੂੰ ਦੇਖਣ।
ਕੱਲ੍ਹ ਦਾ ਕਹਿੰਦਾ ਉਹ।
ਹਾਂ, ਮੇਰਾ ਕਹਿਣ ਦਾ ਮਤਲਬ ਕਿ ਰਾਤ ਦਾ, ਕੱਲ ਤਾਂ ਇਹਨੂੰ ਪਤਾ ਹੀ ਨਹੀਂ ਲੱਗਿਆ ਸੀ ਕਿੱਥੇ ਨੂੰ ਗਏ, ਕਿਆ ਹੋਇਆ। ਪਿੱਛੇ ਦੇ ਟਿਊਸ਼ਨ ਗਿਆ, ਮੈਨੂੰ ਕਿ ਰਾਤ ਲੜਦਾ ਲੜਦਾ ਪਤਾ ਕਿਆ ਕਹਿੰਦਾ ਮੈਨੂੰ? ਕਹਿੰਦਾ ਹਾਂ, ਯਾਰਾਂ ਦੋਸਤਾਂ ਨੇ ਦੱਸਿਆ ਵੀ ਕਰਨ ਤੂੰ ਮਾਮਾ ਬਣ ਗਿਆ। ਕਹਿੰਦਾ ਮੈਂ ਕਿਹਾ ਹੈ, ਕਹਿੰਦਾ ਤੁਸੀਂ ਦੱਸਿਆ ਹੀ ਨਹੀਂ। ਵੈਸੇ ਆਪਣੀ ਗਲਤੀ ਹੈ।
ਮੇਰਾ ਢਿੱਡ ਨਹੀਂ ਤੇ ਢਿੱਡ ਇੱਕੋ ਆ।
ਅਨੇ ਕਰਨ ਮੈਨੂੰ ਵੀ ਨਹੀਂ ਤਾਂ ਹੈਗਾ ਪਤਾ ਪੁੱਤ, ਮੈਨੂੰ ਵੀ ਉੱਥੇ ਜਾ ਕੇ ਪਤਾ ਲੱਗਿਆ।
ਫਿਰ ਫੋਨ ਕਦੇ ਨਹੀਂ ਕਰਿਆ।
ਆਹੀ ਤਾਂ ਕਮੀ ਹੈ, ਇਹੀ ਕਮੀ ਰਹਿ ਗਈ।
ਉਹ ਸੱਚੀ ਹੀ ਨਹੀਂ ਹੈਗਾ।
ਪਤਾ ਕਿਆ ਗੱਲ ਆ, ਤੇਰੀ ਮੰਮੀ ਨੇ ਤਾਂ ਤਾਂ ਨਹੀਂ ਤਾਂ ਦੱਸਿਆ ਵੀ ਇਹ ਟੈਨਸ਼ਨ ਲੈ ਜੂਗੀ ਆ। ਦੇਖਣਾ ਉੱਥੇ ਤੇਰੀ ਦੀਦੀ ਨੇ ਡਾਕਟਰਾਂ ਦੀ ਰੇਲ ਬਣਾਈ,
ਕਿਵੇਂ?
ਨਠਾ ਲੈ ਮੂਹਰੇ ਸੜਕ ਦੇ ਵਿੱਚੇ ਐਂ ਚੱਲਣ ਦੇ ਆ ਜਾਓ। ਕਹਿੰਦੀ ਚੱਕ ਲਓ ਫੱਟੇ, ਕਹਿੰਦੀ ਮੇਰੇ ਤਾਂ ਆਪਰੇਸ਼ਨ ਕਰੋ। ਕਹਿੰਦੀ ਜਿਹੜਾ ਵੀ ਜਾਇਆ ਕਰੇ ਉਧਰ ਹੱਸਦਾ ਹੀ ਜਾਇਆ ਕਰੇ ਤੁਸੀਂ।
ਇੱਧਰ ਆ ਟੇਢਾ ਜਿਹਾ ਨੀ ਲੱਗਦਾ ਤੇ ਕੋ ਟੇਢਾ ਜਿਹਾ।
ਮੰਗਾਲ ਮੰਗਾਲੀ ਕੌਣ?
ਆ ਜਿਹੜੀ ਆਪਣੀ ਆਹ ਵਾਸ਼ਰੂਮ ਵਾਲੀ ਛੱਤ ਆ, ਟੇਢੀ ਜਿਹੀ ਲੱਗਦੀ ਥੱਲੇ ਨੂੰ, ਡੂੰਗੀ ਜਿਹੀ ਕਰਦੀ ਥੱਲੇ ਨੂੰ।
ਹਾਂ, ਉਹ ਟੇਢੀ ਬਣਾਈ ਹੋਈ ਹੈ ਮੈਂ ਉਹ। ਹਾਂ, ਮੈਂ ਟੇਢੀ ਬਣਾਈ ਹੋਈ ਹੈ, ਉਹਦੇ 'ਚ ਕੀ ਗੱਲ ਹੈ? ਦੱਸ ਗੱਲ ਕਿੱਥੇ ਚੱਲਦੀ, ਤੂੰ ਕਿੱਧਰ ਲੈ ਕੇ ਵੜ ਗਿਆ?
ਇਹਨੂੰ ਨਜ਼ਰ ਆ ਗਈ ਹੋਣੀ ਆ, ਚੱਲ ਕੋਈ ਨੀ।
ਮੈਨੂੰ ਨਜ਼ਰ ਦਿਖ ਉਹ ਟੇਢੀ ਜਿਹੀ ਆਏ ਥੱਲੇ ਨੂੰ।
ਚੱਲੀਏ ਹੁਣ?
ਚਲੋ।
ਉਹ ਰਹਿਣ ਦੇ ਯਾਰ, ਗਰਮੀ ਬਹੁਤ ਹੈ, ਚੱਲੇ ਪਰੇ ਯਾਰ।
ਚਲੋ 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 ਚਲੋ, ਜਾਣਾ ਹੀ ਜਾਣਾ, ਚਲੋ ਚਲੋ।
ਚਲੋ ਹੁਣ ਤੁਸੀਂ ਫੇਰ ਅੰਦਰ ਵੜਨ ਲੱਗੇ।
ਇਹ ਰੋਂਡੀ ਨਹੀਂ ਹੈਗੀ।
ਚਲੋ, ਉਹ ਮੇਰੇ ਵਿਚਾਰਾ ਸਵੇਰ ਦਾ ਮਗਰ ਪਿਆ ਹੋਇਆ।
ਚਲੋ।
ਚਲੋ ਬਈ ਚੱਲੀਏ।
ਆਪਾਂ ਫਿਰ ਆਏ ਨਾ ਵੀ ਹੋਵੇ, ਦੇਖਿਓ ਇੱਧਰ ਨੂੰ ਵੜਨ ਲੱਗਿਆ, ਹੁਣ ਫਿਰ ਆਪਾਂ ਉਧਰ ਨੂੰ ਵੜ ਜੂਗੇ।
ਕੁਛ ਲੈ ਕੇ ਨਹੀਂ ਜਾਣਾ ਉੱਥੇ ਨੂੰ?
ਕੁਝ ਨਹੀਂ ਲਿਜਾਣਾ ਹੈਗਾ,
ਹਾਂਜੀ।
ਹਾਂ।
ਸਾਰਾ ਕੁਝ ਗਿਰ ਗਿਆ।
ਬਾਪਾ ਹੀ ਰਹਿਣੇ ਜਾਣ ਨੂੰ।
ਹੂੰ।
ਇਹ ਤਾਂ ਵੈਸੇ ਗਲਤ ਗੱਲ ਹੈ ਜੀ, ਜੇ ਦੇਖਿਆ ਜਾਵੇ ਜਦ ਬੰਦਾ ਚੱਲਿਆ ਕੁਛ ਨਾ ਕੁਛ ਤਾਂ ਲੈ ਕੇ ਜਾਣਾ ਚਾਹੀਦਾ, ਕੋਈ ਦੁੱਧ ਲੈ ਜਾ ਉੱਥੇ, ਕੁਛ ਲੈ ਜਾ।
ਦੁੱਧ ਦਾ ਤਾਂ ਸਾਰਾ ਤੁਹਾਨੂੰ ਪਤਾ ਤਾਂ ਹੈਗਾ ਗਿਆ।
ਓ ਯਾਰ, ਦੁਕਾਨ ਤੇ ਲੈ ਜੂਗੇ ਬਸ, ਪਕੌੜੇ ਪਕੌੜੇ ਲੈ
ਫਲ ਫਰੂਟ ਉੱਥੇ ਤੇ ਮਾੜਾ ਮੋਟਾ ਕੁਝ ਖਾਣ ਨੂੰ ਲੈ ਜਾਂਗੇ। ਰੋਟੀ ਫੋਨ ਤੇ ਗਈ।
ਯੈਸ।
ਅੱਛਾ ਚਲੋ ਜੀ, ਫਿਰ ਇਦਾਂ ਕਰਦੇ ਹਾਂ ਜੀ, ਤਾਂ ਹੁਣ ਜਾ ਕੇ ਉੱਥੇ ਮਿਲਦੇ ਹਾਂ। ਤੇ ਮਾਮਾ ਤੇ ਭਾਣਜੀ ਦਾ ਅੱਜ ਮੇਲ ਹੋਣਾ ਜਿਹੜਾ ਫਸਟ ਟਾਈਮ ਇੱਕ ਦੂਜੇ ਨੂੰ ਉਹਨਾਂ ਨੇ ਆਂਖੋਂ ਆਂਖੋਂ ਮੇ ਦੇਖਣਾ ਹੈ, ਉਹ ਵਾਲਾ ਜਿਹੜਾ ਸੀਨ ਹੈ ਉਹ ਦੇਖਣ ਵਾਲਾ ਹੋਊਗਾ, ਜ਼ਰੂਰ ਦੇਖਿਓ। ਮਿਲਦੇ ਹਾਂ ਚੱਲ ਕੇ ਤੁਹਾਨੂੰ ਹਸਪੀਟਲ।
ਪਾਪਾ ਆ ਗਏ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਤਾਂ ਏਸੀ ਨੇ ਕਮਾਲ ਕਰਿਆ ਪਿਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੈਨੂੰ ਤਾਂ ਮਿਲਦਾ ਨਹੀਂ।
ਸਤਿ ਸ਼੍ਰੀ ਅਕਾਲ।
ਮੈਨੂੰ ਮਿਲਦਾ ਨਹੀਂ, ਦੇਖ ਲਓ। Thank you we.
Sanitiser ਕਰਾ।
ਹਾਂ, ਇਹ ਦੇਖਿਓ ਦਵਾਈ।
ਹਾਂ, ਸੁੱਖੋ ਭੈਣ ਚੁੱਕੇ ਨੇ।
ਚੱਲ ਕਰ ਲੈ ਆ ਲਓ ਮਾਸੀ।
ਹੋਰ ਮਾਸੀ, ਸਿਹਤ ਠੀਕ ਹੈ?
ਹਾਂਜੀ ਹਾਂਜੀ, ਵਧੀਆ।
ਦਬ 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 ਨਾ
ਜੰਮ ਗਿਆ।
ਜੰਮ ਗਿਆ।
ਜੰਮ ਗਿਆ, ਜੰਮ ਗਿਆ, ਜੰਮ ਗਿਆ। ਹੱਥ ਤੋਂ ਧੋ ਕੇ ਆਏ ਸਾਰਾ ਕੁਛ।
ਆਏ ਨਾ, ਇਹ ਦੂਆ ਇਹ ਗਾੜ੍ਹਾ ਬਹੁਤ ਆ ਉਹ
ਇਹਦਾ ਐਂਡ ਚ ਲੱਗੇ, ਪੁੱਠਾ ਰੱਖ ਦੇ।
ਪੁੱਠਾ ਰੱਖ ਦਾ।
ਪੁੱਠਾ ਰੱਖ ਦੇ।
ਨਹੀਂ, ਮੈਂ ਤਾਂ ਹੀ ਬਿੰਦ ਦਾ ਉਹ ਮੰਗਾਇਆ, ਦੂਆ ਪਾਣੀ ਜਿਹੜਾ ਮੰਗਵਾਇਆ ਮੈਂ ਕਿਹਾ ਉਹ ਲੈ ਕੇ ਆਈ।
ਉਹ ਪ੍ਰੈਸ਼ਰ ਜਿਹਾ
ਹਾਂਜੀ, ਉਹ ਠੀਕ ਹੈ, ਜੰਮ ਜਾਂਦਾ, ਹੇਠਾਂ ਹੀ ਲੱਗ ਜਾਂਦਾ ਹੈ।
ਦੇਖੀ ਮੰਮੀ, ਦੇਖ ਲਓ, ਮੈਨੂੰ ਨਹੀਂ ਮਿਲਦੀ ਬਸ ਬਾਹਰ ਹੀ ਆ।
ਮਿਲੂਗੀ ਹੁਣ।
ਰਾਤ ਵੀ ਉਹਨੂੰ ਮਿਲ ਕੇ ਗਈ ਆ।
ਉਹ ਧੀ ਨਹੀਂ ਪਿਆਰੀ, ਹੁਣ ਉਹਦੀ ਤਿਆਰੀ ਹੋ ਗਈ।
ਗਲਤ ਗੱਲ ਆ ਮੰਮੀ ਦੀ।
ਨਹੀਂ।
ਰਾਤ ਵੀ ਉਹਨੇ ਮਿਲ ਕੇ ਚੱਲੀ ਤੀ ਬਸ, ਮੈਨੂੰ ਤਾਂ ਮਿਲਣਾ ਹੀ ਨਹੀਂ ਤਾਂ। ਰੋਣਾ ਫਿਰ ਮੇਰੇ ਕੋਲ ਆ ਕੇ।
ਸੂਤ ਨਾਲੋਂ ਵਿਆਜ ਪਿਆਰਾ।
ਪਤਾ ਕਿਆ ਗੱਲ ਹੈ, ਮਿਲਣ ਦੀ ਗੱਲ ਉੱਕਣਾ ਹੁੰਦੀ ਤੇ ਹੁਣ ਦੇਖ, ਸਵੇਰ ਦੀ ਨੇ ਚਾਰ ਵਾਰ ਫੋਨ ਤੇ ਗੱਲ ਹੋ ਰਹੀ ਨਾ, ਠੀਕ ਹੈ ਫਲਾਣਾ ਢਿਮਕਾ, ਅਮਕਾ।
ਉਹਨੇ ਹਜੇ ਗੱਲ ਨਹੀਂ ਕਰੀ।
ਹਾਂ, ਜਦੋਂ ਬੋਲਣ ਲੱਗੀ ਫਿਰ ਦੇਖਾਂਗੇ।
ਇਹ ਵੀ ਰਾਈਟ ਰਾਈਟ।
ਨਾ ਨਾ, ਜਦੋਂ ਉਹ ਬੋਲਣ ਲੱਗ ਗਈ ਫਿਰ ਜਮਾ ਵੀ ਨਹੀਂ ਆਉਂਦਾ। ਉਹਦੇ ਕਿਆ ਗੱਲਾਂ ਕਰਾਓ।
ਇਹ ਤਾਂ ਨਾਨੀ ਨਾਨੀ ਹੋਇਆ ਕਰਨੀ, ਮੰਮਾ ਮੰਮਾ ਭੁੱਲ ਜਾਣੀ ਫਿਰ।
ਇਹ ਤਾਂ ਹੈ।
ਜੈਸਮੀਨ ਕਿੱਦਾਂ, ਠੀਕ ਹੈ, ਬਸ ਲਿਆ ਮੇਰੀ ਦੋਹਤੀ ਨਾਲ ਗੱਲ ਕਰਾ ਦੇ, ਫਿਰ ਆਹ ਹੋਏ ਕਰਨਾ।
ਦੀਦੀ, ਉਹ ਖੰਘ ਦੀ ਦਵਾਈ ਦੇ ਦਿਓ।
ਪੈਰ ਰੱਖੋ।
ਕਰਨ ਕਿੱਦਾਂ ਦੇਖਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਏਸੀ ਬੰਦ ਕਰ ਦੋ।
ਕੀ ਗੱਲ?
ਉੱਪਰ ਦੀਦੀ, ਉਹ ਸ਼ੇਕ ਕਰ ਲਈ ਦਵਾਈ ਨੂੰ।
ਉਹ ਹਵਾ ਜੀ ਆਉਂਦੀ ਇੱਧਰ ਨੂੰ ਸਿੱਧੀ, ਇੱਥੇ ਨਹੀਂ ਬੈਠੀ ਨੂੰ ਲੱਗਦੀ। ਫਿਰ ਇਹਦੇ ਪਰ ਹਵਾ ਸਿੱਧੀ ਨਾ ਹੋਵੇ ਨਾ।
ਇਹ ਵੀ ਗੱਲ ਹੈ। ਕਰ ਦੇਖੀ ਜਾਂਦਾ।
ਡਰ ਲੱਗੀ ਜਾਂਦਾ। ਮਾਮਾ ਹੈ।
ਓਏ ਮਾਮੇ ਓਏ।
ਦੋ ਵਾਰ ਮਾਮਾ ਕਹੂਗੀ ਤਾਂ ਮਾਮਾ ਬਣੂਗਾ।
ਫੁੱਫੜ ਮਾਮਾ ਕਹੇ ਮੂੰਹ ਭਰ ਜਾਂਦਾ।
ਹਾਂ।
ਇਹਨੇ ਕਿਹਾ ਮੈਂ ਮਾਮੇ ਨੂੰ ਜੱਚ ਦੇਣਾ, ਮੈਨੂੰ ਜੇ ਕਿਸੇ ਨੇ ਕੁਝ ਕਿਹਾ। ਇਹਨੇ ਬਣ ਜਾਣਾ ਬਦਮਾਸ਼ ਫਿਰ ਜਦ ਨੂੰ ਹੈ।
ਮੈਨੂੰ ਲੱਗਦਾ ਹੈ, ਰਾਤ ਦੇ ਬਣਿਆ ਪਿਆ ਤਾਂ। ਵਾਹ ਵਾਹ। ਅੱਛਾ, ਤੇ ਘਰੇ ਨਹੀਂ ਤੇ ਆਉਣਾ। ਫਿਰ ਮੈਂ ਤੇਰੀ ਲੱਗਦਾ ਤੂੰ ਪੀਜ਼ਾ ਖਾਣਾ ਤਾਂ। ਘਰੇ ਨਹੀਂ ਤੇ ਆਉਣਾ। ਹੋਰ ਤਾਂ ਗਲਤੀ ਪੁੱਛੇ ਹੀ ਨਾ।
ਆ ਸਾਡੀ ਵਿਆਹ ਦੇ ਇੱਕ ਦਿਨ ਪਹਿਲਾਂ ਇੱਥੇ ਕੱਪੜੇ ਲੈਣ ਆ ਗਿਆ ਸ਼ਾਮ ਨੂੰ।
ਹਾਂਜੀ।
ਇਹਨੇ ਹੋਰ ਕੋਈ ਰੂਟੀਨ ਨਹੀਂ। ਮੈਂ ਤਾਂ ਗੋਲ ਗੱਪੇ ਖਾਣੇ, ਇੱਕੋ ਹੀ ਗੱਲ, ਗੋਲ ਗੱਪੇ ਖਾਣੇ, ਗੋਲ ਗੱਪੇ ਵੀ ਨਾ ਕਹੇ, ਮੈਂ ਤਾਂ ਗੋਲ ਗੱਪੇ ਹੀ ਖਾਣੇ।
ਸਤਿ ਸ੍ਰੀ ਅਕਾਲ ਜੀ। ਨਿਆਣਿਆਂ ਦਾ ਕੰਮ ਇਹੀ ਹੁੰਦਾ, ਨਿਆਣਿਆਂ ਨੂੰ ਖਾਣ ਪੀਣ ਤੱਕ ਮਤਲਬ, ਇਹਨਾਂ ਨੂੰ ਹੋਰ ਥੋੜ੍ਹਾ ਕੋਈ ਚੱਕਰ ਕੋਈ ਨਹੀਂ।
ਹਾਂਜੀ, ਹਾਂਜੀ, ਹਾਂਜੀ।
ਕਿਆ ਲੈਣਾ ਕਿਆ ਨਹੀਂ, ਕੁਛ ਨਹੀਂ ਇਹਨਾਂ ਨੂੰ, ਬਸ ਇਹਨਾਂ ਨੂੰ ਆਪਣੇ ਸਵਾਦ ਤੱਕ ਮਤਲਬ। ਆਪਾਂ ਵੀ ਕਰ ਦਿੰਦੇ ਤਾਂ ਬਚਪਨ ਤਾਂ ਆਪਣਾ।
ਨਿਊਡਲ ਬਸ ਕਿਤੇ ਲਿਆ ਦੋ, ਕਾ ਗੋਲ ਗੱਪੇ ਲਿਆ ਦੋ, ਕਾ ਮਨਚੂਰੀਅਨ ਲਿਆ ਦੋ, ਬਸ ਦੋ ਤਿੰਨ ਚੀਜ਼ਾਂ ਇਹਦੇ ਫੇਵਰੇਟ ਪੱਕੀਆਂ।
ਆਪਣੇ ਟਾਈਮ 'ਚ ਤਾਂ ਨਹੀਂ ਤੀ ਹੈ, ਆਪਣੇ 'ਚ ਤਾਂ ਆਪਣੇ ਟਾਈਮ 'ਚ ਤਾਂ
ਆਪਣੇ ਟਾਈਮ 'ਚ ਕੁਲਫੀ।
ਟੌਫੀਆਂ ਹੁੰਦੀਆਂ ਕਿ 1 ਰੁਪਈਏ ਵਾਲੀ ਦੂਈ ਹੁੰਦੀ ਸੀ ਜਿਹੜੀ ਆਹ ਕੁਲਫੀ ਹੁੰਦੀ ਲਾਲ ਜਿਹੀ ਬਰਫ ਵਾਲੀ।
ਹਾਂ।
ਐਨੇ ਕੁ ਦਾਣੇ ਲੈਣੇ ਬੀਬੀ ਦੇ ਘਰਾਂ ਦੇ।
ਚੱਲ ਮੇਰੇ ਭਾਈ।
ਚਲੋ ਜੀ, ਕੁਲਫੀ ਦੋ ਦਿਨ ਦੇ ਦੇਣੀਆਂ।
ਜਾਂ ਨਹੀਂ, ਡਮਰੂ ਖੜਕਦਾ ਸੁਣਦਾ ਹੁੰਦਾ, ਟਕ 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 ਜਗ੍ਹਾ ਐਂ ਕਰਦੇ, ਉਹ ਆ ਗਿਆ ਓਏ, ਉਹ ਆ ਗਿਆ ਓਏ, ਐਂ ਹੋਈ ਜਾਂਦੀ।
ਹੁਣ ਤਾਂ 25 ਰੁਪਈਏ ਦੀ, 30 ਰੁਪਈਏ ਦੀ, 50 ਰੁਪਈਏ ਦੀ, ਹੁਣ ਬਥੇਰਾ ਹੀ ਟੁੱਟਿਆ ਪਿਆ।
ਜਾਂ ਕੁਲਫੀ ਲੈਂਦੇ ਹੁੰਦੇ ਤੇ ਨਾ, ਇੱਕ ਕੌਲੀ ਦਾਣਿਆਂ ਦੀ ਬਹੁਤ ਹੁੰਦੀ ਸੀ।
ਹਾਂ।
ਇੱਕ ਹੋਰ ਵੀ ਸੀ, ਪਤਾ ਲੱਗ ਜਾਂਦਾ ਫਲਾਣੀ ਜਗ੍ਹਾ ਜਲੇਬੀਆਂ ਚੱਲਣੀਆਂ, ਜਲੇਬੀਆਂ ਖਾਣ ਜਾਣੇ।
ਸਾਡੇ ਦਾਣੇ ਭੁੱਜਦੇ ਹੁੰਦੇ ਨੇ, ਗੁਰਦੁਆਰਾ ਸਾਹਿਬ ਮੂਹਰੇ ਝੀਰੀ ਹੁੰਦੀ ਸੀ।
ਅੱਛਾ ਜੀ।
ਉਹਨੇ ਕੜਾਹੀ ਇਹਦਾ ਲਾਈ ਹੁੰਦੀ ਦਾਣੇ ਭੁੰਨਣ ਨੂੰ।
ਹਾਂ, ਹਾਂ, ਹਾਂ।
ਵੀ ਇੰਨੇ ਕੁ ਭੁੰਨ ਦੇਣੇ, ਇੰਨੇ ਕੁ ਰੱਖ ਲੈਣੇ।
ਸਾਡੇ ਵੀ ਹੈਗੇ ਤਾਂ ਇੱਕ।
ਸਾਡੇ ਪਿੰਡ ਨੇ ਹੁਣ ਤਾਂ ਬਣਾਉਂਦੇ ਨਹੀਂ, ਹੁਣ ਤਾਂ ਪਤਾ ਹੀ ਨਹੀਂ ਕਿਸੇ ਨੂੰ, ਦੰਦੇ ਨਹੀਂ ਕਿਸੇ ਰਹੇ।
ਹਾਂ, ਇਹ ਤਾਂ
ਲੜੀ ਬੰਨ੍ਹ ਦਾਣੇ ਭੁਨਾਉਣ ਜਾਣਾ, ਸ਼ਾਮ ਨੂੰ ਥਾਲ ਇਹਨੇ ਭਰ ਕੇ ਲਿਆਣੇ ਤੇ ਖਿੱਲਾਂ ਦੇ ਖਾਂਦਿਆਂ ਨੇ ਆਉਣਾ। ਹੁਣ ਤਾਂ ਪਤਾ ਹੀ ਨਹੀਂ ਕਿਸੇ ਨੂੰ।
ਨਹੀਂ ਪਤਾ ਉਹਨਾਂ ਗੱਲਾਂ ਦਾ। ਇੱਕ ਉਹ ਫਿਲਮ ਜਿਹੀਆਂ ਦਿਖਾਉਣ ਵਾਲੇ ਆਇਆ ਕਰਦੇ ਤੇ ਐਂ
ਉਹ ਡੱਬੇ ਦੇ ਵਿੱਚ ਪਾ ਕੇ।
ਲੱਕ ਦੁਖਣ ਲੱਗ ਜਾਂਦਾ, ਉਹ ਰੱਖਦੇ ਇਹੋ ਜਿਹੇ ਹਿਸਾਬ ਨਾਲ ਤੇ ਮੈਂ ਪਿੰਡ ਵਿੱਚ ਲੰਬਾ ਦਾ ਸਾਰਿਆਂ ਤੋਂ।
ਅੱਛਾ, ਅੱਛਾ ਜੀ।
ਮੈਂ ਕੋਡਾ ਹੋ ਜਾਣਾ, ਮੈਂ ਮੇਰੇ ਤਾਂ ਲੱਕ ਲੱਗ ਗਿਆ ਤੇ ਹੁਣ ਬਾਕੀ ਸਿੱਧੇ ਖੜੇ ਦੇਖੀ ਜਾਂਦੇ ਤੇ ਐਂ।
ਉਹ 2 ਰੁਪਈਏ ਲੈਂਦੇ ਹੁੰਦੇ ਨੇ, 1 ਰੁਪਈਆ।
ਹਾਂ,
ਉਹਦੇ ਵਿੱਚ ਵੀ ਐਂ ਘੁਮਾਈ ਜਾਣਾ ਚੱਕਾ ਪਿੱਛੇ ਤੇ ਚੱਲੀ ਜਾਣੀ ਫਿਲਮ ਉਹਦੇ ਨੂੰ।
ਲੰਬੂਰੇ ਹੀ ਘੁੰਮਦੇ ਹੁੰਦੇ ਸੀ।
ਹਾਂਜੀ, ਹਾਂਜੀ।
ਗੱਬਰ ਰਾਈ।
ਹੁਣ ਤਾਂ ਗੱਲ ਕਹੀ, ਹੁਣ ਤਾਂ ਹਰੇਕ ਦੇ ਹੱਥ 'ਚ ਫਿਲਮ ਹੈ।
ਉਹ ਤਾਂ ਹੈ ਗੱਲ।
ਜਿੱਥੇ ਅੱਗੇ ਤਾਂ ਹੁੰਦੇ ਨਾ ਸਕੇ।
ਫੋਟੋਆਂ ਲਈ ਜਾਣੀਆਂ ਸੀ, ਉਹਨੇ ਦੇਣੀਆਂ 1 ਰੁਪਏ ਦੀਆਂ 10 ਫੋਟੋਆਂ, ਜਿਹੜੀਆਂ ਮਰਜ਼ੀਆਂ ਫਿਲਮਾਂ ਦੇ ਲੈ ਲਓ। ਸਾਡੇ ਵੀ ਇੱਕ ਝੀਰਾਂ ਦੇ ਘਰ ਦੇ ਵਿੱਚ ਲਿਆਉਂਦੇ ਹੁੰਦੇ ਤੇ।
ਲਿਆ ਕੇ ਕੰਧ ਪਰ ਲਾਈ।
ਹਾਂ, ਲਿਆ ਕੇ ਕਦੇ ਕਿਤੇ ਕੰਧ ਪਰ ਲਾਤੀ, ਕਦੇ ਕਾਪੀ ਪਰ ਲਾ ਲਈ ਚੇੜ ਲਈ। ਚੇੜ ਵੀ ਕਾਹਦੀ ਲੈਣੀ, ਕਿੱਕਰ ਦਾ ਲੈ ਗੂੰਦ ਲਿਆਈ ਜਾਣਾ ਤਾਰ ਤਾਰ ਕੇ।
ਹਾਂ, ਉਹ ਬਹੁਤ ਉਹਨੇ ਕਰਦੇ ਜਾਣੇ ਨਾ।
ਹਾਂ।
ਹੁਣ ਤਾਂ ਸਾਡੇ ਨਿਆਣਿਆਂ ਨੂੰ ਪਤਾ ਨਹੀਂ ਕਿੱਕਰ ਹੈ ਕਿਆ, ਗੂੰਦ ਹੈ ਕਿਆ ਜੀ।
ਹਾਂ, ਤੇ ਇੱਕ ਖਤਮ ਹੋ ਗਈ, ਕਿੱਕਰ ਬਹੁਤ ਘੱਟ ਆ।
ਕਿਸੇ ਨੂੰ ਨਹੀਂ ਪਤਾ ਜੀ।
ਬਾੜੇ 'ਚ ਤੂਤ ਲੱਗਿਆ ਵਾ ਏ। ਅਸੀਂ ਤੂਤਣੀਆਂ ਬਹੁਤ ਖਾਈਆਂ ਏ। ਇੱਕ ਵਾਰੀ ਮੈਂ ਗੁਰਲੀਨ ਨੂੰ ਬਾੜੇ 'ਚ ਗਈ, ਮੈਂ ਕਿਹਾ ਕਿੰਨੀਆਂ ਤੂਤਣੀਆਂ ਲੱਗੀਆਂ ਹੋਈਆਂ, ਇਹ ਦੋ ਕੁ ਮੈਂ ਤੋੜ ਕੇ ਮੂੰਹ 'ਚ ਪਾ ਲਈਆਂ। ਮੈਂ ਕਿਹਾ ਲੈ ਗੁਰਲੀਨ, ਕਹਿੰਦੀ ਆ ਕੇ ਮੈਂ ਨਹੀਂ ਖਾਣੀ।
ਕੋਈ ਵੀ ਚੀਜ਼ ਆ, ਪਹਿਲਾਂ ਟੇਸਟ
ਬਾੜੇ ਗੇਟ ਦੇ ਮੂਹਰੇ ਤੂਤ ਹੈ, ਬਹੁਤ ਭਾਰਾ ਤੂਤ ਹੈ, ਜਾਣੀ ਕਿ ਸਾਰੇ ਲੋਕ ਉੱਥੇ ਬੈਠ ਕੇ ਟਪਾਈ ਜਾਂਦੇ, ਬਾਹਰ ਮੱਝਾਂ ਮੁੱਝਾਂ ਨੇ ਜਾਣਾ, ਉੱਥੇ ਬੈਠ ਰਹਿਣਾ। ਹੁਣ ਤੂਤੀਆਂ ਇੰਨੀਆਂ ਕੁ ਲੱਗ ਗਈਆਂ ਜਿੱਦਾਂ ਨਾ ਬੇਰਾਂ ਨਾਲੋਂ ਵੀ ਵੱਧ। ਬਸ ਨਿਆਣੇ ਝਾੜ ਝਾੜ ਕੇ ਸਕੂਲੇ ਖਾਂਦੇ ਰਹਿੰਦੇ ਇਹਨੂੰ।
ਸਾਡੇ ਨਾ ਪੁਰਾਣੇ ਪੁਰਾਣੇ ਘਰ ਦੇ ਵਿੱਚ ਜਾਮਣ ਲੱਗੀ ਸੀ।
ਅੱਛਾ, ਅੱਛਾ।
ਜਾਮਣ ਮੈਂ ਕਹਿੰਦਾ ਜਿੰਨੇ ਵੀ ਰਿਸ਼ਤੇਦਾਰ ਆਉਂਦੇ ਤੇ ਸਾਰੇ ਇਹਨੂੰ ਸਰਾਉਂਦੇ ਤੇ। ਦੁਖੀ ਪਤਾ ਕੌਣ ਤਾਂ ਜਾਮਣ ਤੇ?
ਘਰ ਦੇ ਜਿਹਨੇ ਝਾੜੂ ਮਾਰਨਾ।
ਆਏ ਉਹ ਕਿੱਥੇ ਲੱਗ ਗਈ ਇਹ?
ਕੌਵਾਂ
ਆਪ ਤਾਂ ਸਾਨੂੰ ਚੰਗੀਆਂ ਤੇ ਲੱਗਦੀਆਂ।
ਤੋਤਿਆਂ ਦੀਆਂ ਬਿੱਠਾਂ ਉੱਪਰ ਡਿੱਗ ਜਾਂਦੀਆਂ ਥੱਲੇ। ਨਾਲੇ
ਉਹ ਵੀ ਜਾਮਣਾਂ ਵੀ ਪੱਕ ਕੇ ਗਿਰ ਜਾਂਦੀ, ਜਿੱਥੇ ਹੱਥ ਨਹੀਂ ਤਾਂ ਪਹੁੰਚਦਾ ਕਿਸੇ ਦਾ।
ਹਾਂਜੀ, ਉੱਥੇ ਜਿਹੜੀਆਂ ਰਹਿ
ਉਹ ਫਿਰ ਥੱਲੇ ਗਿਰਦੀਆਂ ਹੁੰਦੀਆਂ।
ਉਹ ਥੱਲੇ ਗਿਰਨ ਦੇ ਨਾਲ ਉਹਨਾਂ ਪਰ ਇੱਕ ਮੱਛਰ ਜਿਹਾ ਪੈਦਾ ਹੁੰਦਾ ਤਾ ਇੱਕ ਹੋਰੇ ਤਰ੍ਹਾਂ ਦਾ।
ਹਾਂਜੀ, ਹਾਂਜੀ, ਹਾਂਜੀ।
ਭੁਣਕੀ ਭਰਿੰਡਾਂ ਦਾ ਕਿਆ, ਮਿੱਠੀਆਂ ਤੀਆਂ ਬਹੁਤ ਐਨ ਬਾਈ।
ਭਰਿੰਡਾਂ ਬਹਿ ਗਈਆਂ ਉਹਨਾਂ ਪਰ ਆ ਕੇ।
ਗੱਲ ਕਹੀ ਜਿਹੜੀ ਚੀਜ਼ ਦੀ ਪਹਿਲਾਂ ਪਹਿਲਾਂ ਮੁੱਕ ਲਈ, ਹੁਣ ਨਵਿਆਂ ਨੂੰ ਤਾਂ ਪਤਾ ਹੀ ਕੁਛ ਨਹੀਂ।
ਨਹੀਂ, ਬਾਕੀ
ਖੰਜੂਰਾਂ ਵੀ ਤਾਂ ਦਿਖਦੀਆਂ।
ਇਹਨਾਂ ਨੂੰ ਬਸ ਪੰਜ ਚਾਰ ਚੀਜ਼ਾਂ ਦਾ ਪਤਾ ਵਾ, ਜੋ ਦੁਕਾਨਾਂ ਤੇ ਮਿਲਦੀਆਂ ਉਹ ਖਾ ਲਓ, ਛੁੱਟੀ।
ਅਸੀਂ ਖੰਜੂਰਾਂ ਝਾੜ ਕੇ ਖਾਣੀਆਂ, ਉਹਨਾਂ ਨੇ ਜਿਹੜੀਆਂ ਕੱਚੀਆਂ ਹੋਣੀਆਂ ਸੀ ਉਹ ਤੂੜੀ 'ਚ ਦੱਬ।
ਦੁਪਹਿਰ ਨੂੰ ਛੋਲੇ ਕਰ ਦਿੰਦੇ ਸੀ ਤੇ ਮੰਮੀ ਨੇ ਕੁੱਟਣਾ ਸਾਨੂੰ ਵੀ ਦੁਪਹਿਰ ਨੂੰ ਹੀ ਟਿਕਦੀਆਂ।
ਅਸੀਂ ਖੇਤਾਂ 'ਚ ਜਾ ਕੇ ਖੰਜੂਰਾਂ।
ਮੈਂ ਤਾਂ ਜਾਮਣ ਪਰ ਚੜ੍ਹ ਕੇ ਜਾਮਣਾਂ ਹੀ ਖਾਧੀਆਂ।
ਮੰਮੀ ਨੇ ਕਹਿਣਾ ਕੁਝ ਮੜਾ ਕੇ ਆਉਂਗੇ, ਕਹਿੰਦੀ ਅੱਧੀ ਰਾਤ ਦੁਪਹਿਰੇ ਨੂੰ ਵੀ ਟਿਕਦੀਆਂ ਨਹੀਂ ਹੈਗੀਆਂ।
ਆਹੋ, ਇਹ ਵੀ ਕਹਿੰਦੇ ਹੁੰਦੇ ਤੇ ਦੁਪਹਿਰਾਂ ਵੀ ਭੂਤਨੀਆਂ ਨੱਚਦੀਆਂ।
ਚੜੇਲ ਪੈਣੀ ਮਗਰ ਤੁਹਾਡੇ।
ਉਹਨੇ ਤਾਂ ਜਿੱਥੇ ਗਰਮ ਗਰਮ ਜਿਹੀ ਜਗ੍ਹਾ ਹੁੰਦੀ ਤੇ ਉਹ ਚੰਗਿਆੜੇ ਜਿਹੇ ਉਹ ਲੱਗ ਦੇ।
ਬਸ ਨਿਆਣਿਆਂ ਨੂੰ।
ਹੁਣ ਤਾਂ ਲੋਕੀ ਸੌਂਦੇ ਸਿਵੇ ਜਾ ਕੇ।
ਉਹ ਵੀ ਗੱਲ ਹੈਗੀ ਹੈ।
ਹਾਂ, ਸੌਂਦੇ ਆ।
ਡਰ ਚੱਕਿਆ।
ਬਹਿੰਦੇ ਵੀ ਅੱਧੇ ਸਿਵਿਆਂ 'ਚ ਜਾ ਕੇ।
ਹੁਣ ਤਾਂ ਸਿਵੇ ਖਤਮ ਹੋ ਗਏ।
ਹਾਂ।
ਸਹੀ ਗੱਲ ਹੈ, ਹੈ ਤਾਂ ਮਨ ਦੀ ਉਹ ਹੈ।
ਪਹਿਲਾਂ ਨਿਆਣਿਆਂ ਨੂੰ ਡਰਾਇਆ ਵਾ ਵੀ ਬਹੁਤ ਹੁੰਦਾ ਤਾਂ ਦੁਪਹਿਰ ਨੂੰ ਭੂਤਨੀਆਂ ਨਾ ਪਿੱਛੇ ਤੇ ਆਵਾਜ਼ ਮਾਰਦੀਆਂ ਹੁੰਦੀਆਂ, ਉਹਨਾਂ ਨੂੰ ਨਾਮ ਵੀ ਪਤਾ ਹੁੰਦਾ, ਪਿੱਛੇ ਮੁੜ ਕੇ ਨਹੀਂ ਦੇਖੀਦਾ।
ਹਾਂ, ਭਾਵੇਂ ਆਵਾਜ਼ ਆਪੇ ਮਾਰ ਦੇ, ਆਵਾਜ਼ ਬਦਲ ਕੇ ਆਵਾਜ਼ ਆਪੇ ਮਾਰ ਦੇਣੀ ਹੈ।
ਸਮੇਂ ਸਮੇਂ ਦੀ ਗੱਲ ਹੈ ਜੀ।
ਵਾਹ ਜੀ ਵਾਹ ਵਾਹ।
ਹੁਣ ਦੇ ਨਿਆਣਿਆਂ ਦੇ ਸਮੇਂ ਚੰਗੇ ਆ, ਇਹ ਪੁੰਨ ਕਰਕੇ ਜੰਮੇ।
ਹਾਂ।
ਬਣਿਆ ਬਣਾਇਆ ਸਭ ਕੁਝ ਮਿਲਦਾ ਇਹਨਾਂ ਨੂੰ।
ਹਾਂ, ਸਾਨੂੰ ਕਦ ਕੈਂਚੀਆਂ ਸਿੱਖੀਆਂ ਸੀ ਸਾਈਕਲਾਂ ਦੀਆਂ, ਕਦ ਕਾਠੀਆਂ ਚੜ੍ਹੇ, ਕਦ ਜਾ ਕੇ
ਮੈਂ ਮੁੰਡੇ ਨਾਲ ਛੋਟਾ ਹੁੰਦਾ ਗਿੰਨੂ ਵਰਗਾ ਹੁੰਦਾ, ਮੈਂ ਸਾਈਕਲ ਸਿੱਖਿਆ ਨਾ ਪਹਿਲਾਂ ਪਹਿਲਾਂ।
ਹਾਂ।
ਮੇਰਾ ਗੋਡੇ ਯਾਰ ਕੂਹਣੀ ਛਿੱਲ ਗਈ, ਗੱਭੇ ਕੈਂਚੀ ਲੱਗੇ।
ਬਸ ਜਦ ਇੱਕ ਕਹਾਵਤ ਇਹ ਵੀ ਹੁੰਦੀ ਸੀ, ਤੂੰ ਸਾਈਕਲ ਸਿੱਖਣ ਲੱਗਿਆ ਵਾ, ਤੇਰੇ ਸੱਟ ਲੱਗ ਗਈ ਕਿਤੇ, ਵੀ ਜੇ ਤੇਰੇ ਸੱਟ ਲੱਗ ਗਈ ਤੂੰ ਸਿੱਖ ਗਿਆ।
ਮੇਰੇ ਗੋਡਾ ਕੂਹਣੀ ਛਿੱਲ ਗਈ, ਹੁਣ ਮੈਨੂੰ ਸਾਈਕਲ ਤੇ ਡਰ ਲੱਗਦਾ। 20 ਸਾਲ ਹੋ ਗਏ ਨੇ ਚਲਾਏ ਨੂੰ।
ਹਾਂ।
ਚਲਾਇਆ ਹੀ ਨਹੀਂ ਕਿਤੇ ਹੁਣ।
ਹੁਣ ਤਾਂ ਸਾਰਿਆਂ ਨੂੰ 20-20 ਸਾਲ ਹੋ ਗਏ ਚਲਾਇਆਂ ਨੂੰ। ਚਲਾਉਂਦੇ ਬਜ਼ੁਰਗ ਹੀ ਚਲਾਉਂਦੇ, ਤੁਹਾਡੇ ਸਹੁਰਾ ਸਾਹਿਬ, ਸਾਡੇ ਕੁੜਮ ਸਾਹਿਬ, ਉਹ ਸਾਈਕਲ ਚਲਾਉਂਦੇ।
ਹੁਣ ਵੀ ਸਾਈਕਲ ਤੇ ਫਿਰਦਾ ਇੱਥੇ।
ਹਾਂ, ਹਾਂ।
ਰੋਪੜ ਨੂੰ ਵੀ ਸਾਈਕਲ ਪਰ ਜਾਣਾ।
ਜਦ ਮੈਂ ਸਾਈਕਲ ਸਿੱਖਿਆ ਤਾਂ ਸਾਡੇ ਘਰ 'ਚ ਇੱਕੇ ਸਾਈਕਲ ਹੁੰਦਾ ਤਾ ਪਾਪੇ ਵਾਲਾ ਹੀ। ਜਦ ਉਹ ਸਿੱਖਿਆ ਨਾ ਸਾਈਕਲ, ਉਹ ਗਿਰ ਗਿਆ, ਉਹਦਾ ਜਿਹੜਾ ਪੈਡਲ ਤਾਂ ਨਾ ਉਹ ਟੁੱਟ ਗਿਆ। ਜਦ ਪਾਪਾ ਜਾਂਦਾ ਹੁੰਦਾ ਤਾਂ ਡਿਊਟੀ, ਜਦ ਜਾਣ ਲੱਗਿਆ ਦੂਏ ਦਿਨ ਸਾਈਕਲ ਚੱਕਿਆ, ਉਹ ਪੈਡਲ ਟੁੱਟਿਆ ਹੋਇਆ, ਮੈਂ ਦੱਸਿਆ ਹੈ।
ਉਹ ਦਿਨ ਗਾਲਾਂ ਪਈਆਂ। ਦੱਸਿਆ ਨਹੀਂ।
ਉਹੀ ਟਾਈਮ ਹੁੰਦਾ ਸਿੱਖਣੇ ਵਾਲਾ।
ਹਾਂਜੀ, ਹਾਂਜੀ,
ਉਹ ਟਾਈਮ ਹੀ ਹੁੰਦਾ ਬਸ। ਕੋਈ ਮਾਮਾ ਸਾਡਾ ਕਲਕੱਤੇ ਸੀਗਾ ਤੇ ਉਹਨੇ ਮੋਟਰਸਾਈਕਲ ਲੱਤਾ, ਖੜਾ ਗਿਆ ਇੱਥੇ, ਕਹਿੰਦਾ ਮੈਂ ਜਿੱਦਣ ਛੁੱਟੀ ਆਉਂਗਾ ਉੱਥੇ ਤੇ।
ਜੱਦੀ ਮੋਟਰਸਾਈਕਲ ਦਾ ਉਹ।
ਹਾਂ, ਜੱਦੀ ਮੋਟਰਸਾਈਕਲ ਦਾ, ਦੋਨੇ ਪਾਸੇ ਸਲੈਂਸਰਾਂ ਵਾਲਾ।
ਉਹ ਤਾਂ ਪਹਿਲਾਂ ਬਹੁਤ ਮਸ਼ਹੂਰ ਹੈ।
ਉਹ ਆ ਵੀ ਗਿਆ, ਉਹ ਥੋੜਾ ਟਾਈਮ ਵਿੱਚ ਵਿੱਚ ਨੂੰ ਕਿਤੇ ਕੱਢ ਕੇ ਚਲਾ ਲੈਣਾ ਮੈਂ ਉਦਾਂ ਹੀ। ਮੁੜ ਕੇ ਗਿਆ, ਬਾਪੂ ਦੀ ਸਕੂਟਰੀ ਖੜੀ ਸੀ, ਜਿਵੇਂ ਕੁੜੀ ਦੱਸਦੀ ਆ, ਰੋਪੜ ਨੂੰ ਲੈ ਕੇ ਆ ਗਿਆ, ਰਾਮਲੀਲਾ ਗਰਾਊਂਡ ਦੇ ਕੋਲ ਲੈ ਕੇ ਰੇੜੇ 'ਚ ਮਾਰੀ ਸੀ। ਲਾਈਟ ਆਈ, ਲਾਈਟ ਆਈ, ਲਟਕ ਗਈ ਸਾਈਡ ਪਰ ਨੂੰ। ਮੈਂ ਕਿਹਾ ਵੀ ਇਹ ਤਾਂ ਪੰਗਾ ਹੋ ਗਿਆ, ਹੁਣ ਕਰੀਏ ਕਿਆ? ਪਤਾ ਜਿਹੜੀ ਟੇਪ ਹੁੰਦੀ ਹੈ, ਟੇਪ ਨਹੀਂ ਹੁੰਦੀ?
ਹਾਂ ਜੀ,
ਮੈਂ ਸੈਲੋ ਟੇਪ ਨਹੀਂ, ਦੂਸਰੀ ਟੇਪ ਆ ਜਿਹੜੀ ਜੋੜਾਂ ਤੇ ਲੱਗਦੀ ਹੈ।
ਹਾਂਜੀ, ਹਾਂਜੀ।
ਬਾਪੂ ਸਾਡਾ ਬਿਜਲੀ ਮਹਿਕਮੇ 'ਚ ਟੇਪਾਂ ਉਹਦੇ ਕੋਲ ਹੁੰਦੀਆਂ ਹੀ ਸੀਗੀਆਂ। ਮੈਂ ਉਹਦੀਆਂ ਟੇਪਾਂ ਦੇ ਨਾਲ ਤੋੜ ਤੋੜ ਕੇ ਉਹਨੂੰ ਆਪਣੇ ਆਪ 'ਚ ਜੋੜਤਾ। ਕਿੰਨੀ ਕੁ ਅਕਲ ਸੀ ਵੀ ਤਾਂ ਜੁੜ ਜੂ ਉਹਨਾਂ ਦੇ ਨਾਲ। ਮੈਂ ਉਹਨੂੰ ਟਿਕਾ ਟਕੂ ਕੇ ਜਦ ਦੇਖਿਆ, ਮੈਂ ਕਿਹਾ ਵੀ ਜਿਹੜੀ ਟਿਕਾਣੇ ਦੀ ਉੱਥੇ ਖੜਾਤੀ ਸਕੂਟਰੀ ਲਿਆ ਕੇ। ਉਹਦੇ ਬਾਅਦ ਵਿੱਚ ਮੈਂ ਜਦ ਦੇਖਿਆ ਦੁਪਹਿਰ ਨੂੰ, ਮੈਂ ਕਿਹਾ ਇੱਧਰ ਨੂੰ ਲਾਈਟ ਟੇਢੀ ਹੋ ਗਈ, ਵੀ ਇਹ ਤਾਂ ਫੜ ਹੋ ਜਾਣਾ ਮੈਂ ਇੱਥੇ। ਫਿਰ ਇੱਕ ਡੰਡਾ ਤੋੜਿਆ, ਡੰਡੇ ਦੇ ਉੱਪਰ ਕੱਪੜਾ ਜਿਹਾ ਲਪੇਟਿਆ, ਉਹ ਡੰਡਾ ਲਾਇਆ ਉੱਧਰਲੇ ਪਾਸੇ ਵੀ ਲਾਈਟ ਸਿੱਧੀ ਰਹੇ, ਵੀ ਟਾਈਮ ਬਚ ਜਾਵੇ। ਕਹਿਣ ਦਾ ਭਾਵ ਟਾਈਮ ਬਚਾਉਂਦਾ ਹਾਂ, ਹੌਲੀ ਟਲੇ, ਹੌਲੀ ਕੱਟ ਲੈਣੀ ਸੀ ਉਹਦਾ।
ਹੌਲੀ ਹੌਲੀ ਟਲ ਜਾਵਾ ਉੱਪਰ ਤੇ।
6-7 ਦਿਨ ਦੇ ਵਿੱਚ ਬੂਥਾ ਵੀ ਮੇਰਾ ਹੋਰੇ ਤਰ੍ਹਾਂ ਦਾ।
ਅੱਛਾ ਜੀ।
ਟਾਈਮ ਦਾ ਖਾਣਾ ਨਹੀਂ। ਜਦ ਬਾਪੂ ਨੇ ਡਿਊਟੀ ਜਾਣਾ, ਜਦ ਪਤਾ ਲੱਗਣਾ ਵੀ ਲੈ ਜੇ ਕੱਪੜੇ ਜਿੱਥੇ ਦੇ ਪਾਉਂਦੇ ਤੇ ਵੀ ਜੇ ਇੱਥੇ ਸਕੂਟਰੀ ਦਾ ਉਹਨੂੰ ਪਤਾ ਲੱਗ ਗਿਆ, ਮੇਰੇ ਜੁੱਤੀ ਫਿਰ ਗਈ। ਜਦ ਵੀ ਗਾਇਬ ਹੋ ਜਾਣਾ ਤੇ ਦੂਸਰੇ ਟਾਈਮ ਵੀ ਗਾਇਬ ਹੋ ਜਾਣਾ ਹੈ।
ਡਾਕਟਰ ਸਾਹਿਬ ਆ ਗਏ।
ਡਾਕਟਰ ਸਾਹਿਬ ਆ ਜਾਂਦੇ ਫਿਰ, ਆ ਜਾਓ, ਆਓ ਡਾਕਟਰ ਸਾਹਿਬ, ਆ ਜਾਓ ਜੀ।
ਫੋਨ ਪਰ ਲੱਗੇ ਹੋਏ, ਫੋਨ ਦਾ। ਚਲੋ, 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 ਚਲੋ।
ਠੀਕ ਹੈ ਜੀ, ਚਲੇ ਜਾਂਦੇ, ਕੋਈ ਚੱਕਰ ਨਹੀਂ।
ਚਲੋ, ਚਲੋ,
ਚੱਲੀ, ਚੱਲੀ।
ਸਾਡੀ ਹੈ।
ਉਹਨਾਂ ਨੇ ਵੀ ਇਹੀ ਕਹਿਣਾ, ਬਾਹਰ ਆ ਜਾਓ।
खरड़ में है कोई? खरड़ में? खरड़ में है कोई खरड़ में?
ਆ ਜਾਓ, ਆ ਜਾਓ, ਆ ਜਾਓ, ਆ ਜਾਓ।
मोहाली में कौन है? नहीं, अगर सिंगला हमारे पास आता है, पूछ लेना। आप कमल नर्सिंग होम रोपड़ में जाते हो? कमल नर्सिंग होम। अरे, ओके। चलो, कल कितने बजे है? 2:30 बजे। ਬੱਚੇ ਦੀ ਵੈਕਸੀਨੇਸ਼ਨ ਹੋ ਗਈ ਨਾ?
ਨਹੀਂ, ਅੱਜ ਕਰਨੀ ਹੈ।
ਅੱਜ ਬੱਚੇ ਦੀ ਵੈਕਸੀਨੇਸ਼ਨ ਹੋਏਗੀ, ਉਸ ਤੋਂ ਬਾਅਦ ਡਿਸਚਾਰਜ ਕਰਨਾ।
ਠੀਕ।
ਚਲੋ।
ਚਲੋ ਜੀ, ਬੱਚੇ ਨੂੰ ਹੋ ਜਾਣੀ ਛੁੱਟੀ ਸਾਡੇ ਨੂੰ।
ਛੁੱਟੀ ਮਿਲ ਗਈ?
ਮਿਲ ਗਈ।
ਦੇਖਣੀ ਹੈ ਹੁਣ ਭਾਈ।
ਮੌਜਾਂ ਫਿਰ, ਉਹ ਪਾਰਟੀ ਹੋ ਗਈ ਅੱਜ ਜੀ।
ਕਿਆ?
ਇਹ ਕਹਿੰਦੀ ਮੈਂ ਨਹੀਂ ਜਾਣਾ।
ਕਹਿੰਦੀ ਮੈਂ ਨਹੀਂ ਜਾਣਾ।
ਉਹ ਜਦ ਛੁੱਟੀ ਦਾ ਨਾਂ ਲੱਤਾ, ਉਹ ਖੁਸ਼ ਤਾਂ ਕਿ ਹੁਣ ਬੁੱਲ ਢੇਰਦੀ ਆ, ਬੁੱਲ ਢੇਰਦੀ ਆ ਉਹ।
ਕਹਿੰਦੀ ਘਰ ਜਿਹੜਾ ਮਿੱਟੀ ਡਾਉਂਗਾ, ਇਸ ਬੰਦੇ ਸੀ ਤਾਂ ਅੰਦਰ ਬੈਠੇ ਨਾ, ਮਿੱਟੀ ਦਾ ਘੱਟਾ।
ਉਸੇ ਪਤਾ ਨਹੀਂ ਇਹਨੇ ਕਹਿੰਦੀ ਮੈਂ ਕਿਆ ਕਰਨਾ ਹੈ ਘਰੇ ਕਿਸੇ ਦੀ ਗੋਦੀ 'ਚ।
ਟਾਈਮ ਵਾਲੀ ਕਰਨ ਜਾ ਕੇ।
ਹਾਂ ਹਾਂ ਹਾਂ, ਮਾਰਨ ਜਾਣਾ ਆਪਾਂ ਨੇ, ਮਾਰਨ ਜਾਣਾ।
ਭਾਜੀ, ਜਾਣਾ ਮਾਲਾ, ਆਪਾਂ ਥੋੜੀ ਜਿਹੀ ਸੈਲੀਬ੍ਰੇਸ਼ਨ।
ਗੱਲ ਨਹੀਂ ਸਮਝਦੇ। ਉਹ ਗੁੜੀਆ ਦਾ ਕਹਿਣ ਦਾ ਮੀਨਿੰਗ ਦਾ ਕੁਝ ਵੀ, ਛੋਟੀ ਜਿਹੀ ਬੱਚੀ ਨੇ ਮਾਲਾ ਨੂੰ ਜਾਣਾ ਹੈ ਕਿ ਉੱਥੇ ਜਾਣਾ?
ਥੋੜੀ ਗੱਲ ਆਪਣੀ ਕਰਦੀ ਹੈ।
ਆਪ ਤੁਸੀਂ ਵੀ ਤੇ ਨਾਲੇ ਜਾਓਗੇ ਜਦ ਜਾਓਗੇ ਕਿਤੇ।
ਆਪਾਂ ਚੱਲੋ।
ਜਾਉਂਗੇ।
ਤੁਹਾਨੂੰ ਗਈਆਂ ਨੂੰ ਗੇੜਾ
ਹਾਂ।
ਚੱਲਾਂਗੇ ਇਕੱਠੇ ਹੋ, ਕੋਈ ਗੱਲ ਨਹੀਂ।
ਹਾਂ।
ਘਰ ਹੈ ਸਾਡਾ, ਉੱਥੇ ਜਾਣਾ, ਕਿਤੇ ਜਾਣਾ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਤਾਂ ਵਿਹਲੇ ਹੋਏ ਕਿਤੇ ਨਹੀਂ ਗਏ, ਮੈਂ ਤੁਹਾਨੂੰ ਦੇਖਣਾ ਅੱਜ। ਮੈਂ ਕੱਲ ਨੂੰ ਜਾਵਾਂਗਾ, ਇੱਥੇ ਜਾਣਾ।
ਹਾਂ, ਅੱਛਾ, ਚਲੋ ਇਹ ਵੀ ਠੀਕ ਆ। ਆਪਾਂ ਮੈਂ ਵੀ ਲੈਣੀ ਹੁਣ ਇੱਕ ਵਧੀਆ ਜੀ ਕੋਈ ਮਾਰਿਓ ਨਿਗਾਹ ਰੱਖਿਓ ਕਿਧਰ।
ਮਿਲ ਜੂਗੀ।
ਹਾਂ, ਘੱਟ ਪੈਸਿਆਂ 'ਚ ਬੜੀ ਵਧੀਆ ਮੈਂ ਲੈਣੀ ਹੈ। ਆਹੋ ਫਿਰ ਨਹੀਂ ਫਿਰ ਲੈ ਗੱਲ।
ਇਹ ਤਾਂ ਹੋ ਗੱਲ ਹੈ। ਕਹਿੰਦੇ ਦੁੱਧ ਵੀ 12 13 ਕਿਲੋ ਹੋਵੇ, ਪੈਸੇ ਵੀ ਥੋੜੇ ਜਿਹੇ ਲਾਣੇ, ਮੈਂਸ ਵੀ ਬੜੀ ਹੋਵੇ ਹੈਂ।
ਫਿਰ ਆਪਣੇ ਬੰਦੇ ਨੂੰ ਫਾਇਦਾ ਕਾਹਦਾ ਹੋਇਆ, ਮੈਨੂੰ ਐ ਦੱਸ ਪਹਿਲਾਂ। ਮੈਨੂੰ ਦੱਸ ਦੇ, ਫਾਇਦਾ ਤਾਂ ਹੋਇਆ ਨਾ।
ਮਿਲ ਜੂ, ਮਿਲ ਜੂ, ਜਿੱਦਾਂ ਨਿਕਲ ਮਿਲ ਜੂ।
ਹਾਂ।
ਛੱਡ ਜਾਊਂਗਾ ਤੁਹਾਡਾ, ਹੋਰ ਦੱਸੋ।
ਲੈ, ਆਹ ਗੱਲ ਹੈ, ਇਹੋ ਜਿਹੇ ਰਿਸ਼ਤੇਦਾਰ ਚਾਹੀਦੇ ਆ। ਮੈਂ ਰਵਿੰਦਰ ਨੂੰ ਦੋ ਤਿੰਨ ਵਾਰ ਕਹਿ ਲਿਆ, ਨਾਲੇ 20 ਦੀ ਮੈਂ ਸਭ ਨੇ ਵੀ ਇਹ ਨਹੀਂ ਕਹਿਣਾ ਵੀ ਡੈਡੀ ਮੈਂ ਬੰਨ ਜੂਗਾ ਐ।
ਹਾਂ, ਮੈਂ ਨਾ ਹੁਣ
ਅੱਜ ਸਵੇਰੇ ਹੋਈ ਮਾਸੜ ਦੀ ਗੱਲ।
ਹਾਂ।
ਕਹਿੰਦਾ ਤੂੰ ਐਂ ਦੱਸ ਮੈਨੂੰ ਦੁੱਧ ਕਾਹਦਾ ਪੀਣਾ? ਕਹਿੰਦਾ ਗਾਇ ਦਾ ਪੀਣਾ ਕਿ ਮੈਂ ਦਾ ਪੀਣਾ? ਮੈਂ ਕਹਿੰਦਾ ਮੈਂ ਮੈਸੇ ਬੰਨਿਆ ਹੁੰਦਾ ਜਾ ਕੇ।
ਜਿਹੜੇ ਮੇਰੇ ਪਹਿਲੇ ਸਹੁਰੇ ਆ ਨਾ, ਉਹਨੇ ਮੈਂਸ ਮੇਤੇ ਹੀ ਲੈਣੀ, ਮੈਂ ਹੀ ਮੱਝ ਵੇਚਣੀ ਆ।
ਹਾਂਜੀ।
ਹੁਣ ਮੈਂਸ ਉਹਦੀ ਵੇਚੀ, ਫਿਰ ਕਹਿੰਦਾ ਦੁੱਧ ਹੈ ਨਹੀਂ ਆ। ਹੁਣ ਦਿੱਤੀ ਨਾ 85,000 ਦੀ, ਮੈਂ ਥੱਲੇ ਤੋਂ 15 ਕਿਲੋ ਦੁੱਧ ਥੱਲੇ ਉਹਦੇ।
ਠੀਕ ਹੈ, ਇੰਨੇ ਕੁ ਪੈਸੇ ਮੈਂ ਦੇ ਦੂੰਗਾ ਤੁਹਾਨੂੰ।
ਬਹੁਤ ਖਰੀ ਮੱਝ ਦੀ ਸਿਰ ਆਈ।
ਚਲ ਹੈ ਜੀ, ਮੈਨੂੰ ਦੱਸ ਕੋ 85,000 ਦੀ 15 16 ਲੀਟਰ ਵਾਲੀ।
ਲਿਆ ਦੂੰਗਾ, ਲਿਆ ਦੂੰਗਾ।
ਹਾਂ, ਕੋਈ ਦਿੱਕਤ ਨਹੀਂ ਹੈਗੀ।
ਉਹ ਤਾਂ ਵਿਚਾਰੇ ਸ਼ੁਰੂ ਤੇ ਨਾ ਜਦ ਸਾਡਾ ਵਿਆਹ ਹੋਇਆ, ਉਹਨੇ ਮੈਂ ਹੀ ਮੈਂਸ ਦੇਣੀ, ਮੈਂ ਹੀ ਵੇਚਣੀ, ਉਹਨੂੰ ਮਤਲਬ ਨਹੀਂ।
ਇਹਦਾ ਕੋਈ ਜ਼ਿਆਦਾ ਪੈਸੇ ਨਹੀਂ।
ਮੇਰੀ ਸੱਸ ਕਹਿੰਦੀ, ਪੁੱਤ ਤੂੰ ਛੱਡ ਜਾ, ਜੇ ਆਈ ਤੇਰੇ ਮਗਰੇ ਆਈ ਗੱਡੀ ਚੜ੍ਹ ਕੇ।
ਉਹ ਵੀ ਗੱਲ ਤੁਹਾਡੀ ਠੀਕ ਹੈ। ਕੋਈ ਨੀਲੀ ਰਾਵੀ ਵੀ ਹੁੰਦੀ ਕੋਈ?
ਹਾਂਜੀ ਹਾਂਜੀ।
ਕੋਈ ਮੋਹਰਾ ਨਸਲ?
ਸਭ ਹੈਗੀਆਂ ਜੀ।
ਹੈ ਹੁੰਦੀਆਂ ਹੈਗੀਆਂ ਕੋਈ ਇਹ ਨਾਮ ਹੁੰਦੇ?
ਸਾਰੀ, ਸਾਰੀ।
ਮੈਨੂੰ ਦੱਸਿਆ ਕਿਸੇ ਨੇ ਕੱਲ ਪਰਸੋਂ ਜੇ, ਕਹਿੰਦੇ ਵੀ ਹਾਂ, ਮੈਂ ਗੱਲ ਜ਼ਿਕਰ ਕਰਿਆ ਤਾਂ ਕਿਸੇ ਕੋਲ ਵੀ ਇਦਾਂ ਕਰਕੇ ਆਪਾਂ ਕੋਈ ਮੱਝ ਲੈਣੀ ਹੈ, ਉਹ ਕਹਿੰਦੇ ਆਹ ਨਸਲ ਦੀ ਲੈ ਲਓ, ਕਹਿੰਦੇ ਇਹ ਫਿਰ ਨਸਲ ਨਸਲ ਦੇ।
ਉਹ ਸਾਲਾ ਹਰਿਆਣੇ ਦੀ ਨਸਲ ਹੁੰਦੀ ਹੈ ਜੀ।
ਅੱਛਾ।
ਉਹ ਤਾਂ ਮਿਲਣੀ ਹੈਗੀ 1.5 ਲੱਖ ਦੇ ਬਾਹਰ ਹੀ।
ਉਹ ਨਹੀਂ, ਐਂ ਨਾ ਕਹਿ ਯਾਰ, ਫਿਰ ਤਾਂ ਦੋ ਲੈ ਲੈਣੀਆਂ ਇੱਥੇ ਵਾਲੀਆਂ ਵੀ, ਲੀਟਰ ਵੀ 30 ਹੋ ਜਾਣੇ ਆ।
ਹਾਂ ਜੀ, ਦੁੱਧ ਵੀ ਦੇਣਾ ਨੀ ਵੱਧ ਨਾ।
ਉਹਨੇ
ਉਹਨੇ ਵੀ ਇੰਨੀ ਵੱਧ ਦੁੱਧ ਦੇਣਾ, ਦੋ ਲਾਉਂਗੇ।
ਹਾਂ, ਇਹ ਗੱਲ, ਪੈਸੇ ਉਹਨੇ ਲੱਗਣੇ।
ਪੈਸੇ ਉਹਨੇ ਲੱਗਣੇ ਆ ਜੀ।
ਫਿਰ ਉਹਨਾਂ ਨੂੰ ਮਹਿੰਗੇ ਕਾਤੇ ਫਿਰ ਉਹ?
ਬਾਬਾ ਜੀ, ਦੁਨੀਆ ਸਾਡੀ ਭੇਡ ਚਾਲ ਹੈ।
ਅੱਛਾ।
ਜਿੱਦਣ ਸਿੱਧੀਆਂ ਹੋਵੇ, ਮੰਨ ਲਾ ਜਨਾਨੀਆਂ ਦਾ ਕੰਮ ਹੈ, ਇੱਕ ਨੇ ਸੂਟ 5000 ਦਾ ਲਿਆ, ਦੂਜੇ ਕਹਿੰਦਾ ਮੈਂ 7 ਦਾ ਲੈਣਾ। ਵੱਧ ਕੇ ਲੈਣਾ, ਇਹ ਦੁਕਾਨ ਤੇ ਹੀ ਜਾਣਾ।
ਅੱਛਾ।
ਸੂਟ ਕੱਪੜਾ ਤਾਂ ਇੱਕੋ ਹੀ ਹੈ।
ਮੱਝਾਂ ਮੱਝਾਂ।
ਕਮਾ ਕੇ ਚਲਾਉਂਦੀ ਆ, ਪਰ ਕਾਤੇ ਘੁੰਮ ਘੁਮਾ ਕੇ ਜਨਾਨੀਆਂ।
ਹਾਂ,
ਚਲੋ ਹੋ ਗਿਆ। ਅਸੀਂ ਇੱਕ ਸੂਟ ਨਾਲ ਵੀ ਪੰਜ ਵਿਆਹ ਦੇਖ ਲਵਾਂਗੇ।
ਹਾਂ, ਤੁਸੀਂ ਦੇਖ ਕੇ ਦਿਖਾ ਦਿਓ।
ਤੁਸੀਂ ਤੇ ਇੱਕ ਸੂਟ ਪਾ ਕੇ ਤੇ ਪੰਜ ਵਾਰ ਜਾ ਕੇ ਦੱਸ ਦਿਓ ਤੁਸੀਂ।
ਮੈਂ ਕਹਿੰਦੀ ਆ, ਆਪਣਾ ਵਿਆਹ ਵਾਲਾ ਸੂਟ 10 ਵਾਰ ਪਾ ਲਿਆ ਮੈਂ।
ਉਹੀ ਪਾਣਾ ਪੈਂਦਾ, ਹੋਰ ਨਹੀਂ ਪੈਂਦੇ।
ਹਾਂ।
ਉਹ ਸ਼ਗਨ ਵਾਲਾ ਹੁੰਦਾ, ਉਹ ਦੇਖਣਾ ਪੈ ਜਾਂਦਾ।
ਹਾਂ।
ਉਹ ਫਿਰ ਤੂੰ ਕੁੜੀ ਥੋੜ੍ਹਾ, ਤੂੰ ਜਨਾਨੀ ਥੋੜ੍ਹਾ, ਤੂੰ ਤਾਂ ਮੁੰਡਾ ਹੈ।
ਤੁਸੀਂ ਐਦਾਂ ਕਰੋ, ਤੁਹਾਨੂੰ ਇੱਕ ਇੱਕ ਸੂਟ ਲੈ ਦੇਣਾ, ਤੁਸੀਂ ਪੰਜ ਵਿਆਹ ਇੱਕ ਸੂਟ ਨਾਲ ਦੇਖਣੇ।
ਨਹੀਂ, ਚਲੋ ਠੀਕ ਹੈ ਵੀ ਕੰਪੀਟੀਸ਼ਨ ਹੋ ਗਿਆ।
ਮੈਂ ਤਾਂ ਨਹੀਂ।
ਮੈਂ ਦੇਖ ਲੂੰਗੀ।
ਇਹਨਾਂ ਨੇ ਤਾਂ ਹੋਰ ਕਹਿ ਦੇਣਾ, ਇਹਨਾਂ ਨੂੰ ਦਵਾਓ ਚਲੋ ਹੁਣੇ।
ਅਸੀਂ ਤਾਂ ਪੰਜ ਛੇ ਵਿਆਹ ਵੀ ਇੱਕ ਸੂਟ ਨਾਲ ਦੇਖ ਲਏ, ਕੋਈ ਗੱਲ ਨਹੀਂ, ਚਲੋ।
ਇਹਨਾਂ ਨੇ ਤੁਰਨ ਲੱਗੇ ਕਹੀ ਜਾਣਾ, ਇਹ ਸੂਟ ਆਹੀ ਪਾਵਾਂ, ਉਧਰ ਆਪਾਂ ਲੇਟ ਹੋਈ ਜਾਣਾ, ਗਾਲਾਂ ਕੱਢੀ ਜਾਣੀਆਂ ਵੀ ਆਹ।
ਆਹ ਹੁਣ ਵਿਆਹ ਤਾਂ ਆਪਣੇ ਭਾਣਜੀ ਦਾ, ਅਸੀਂ ਤਾਂ ਸ਼ਾਂਤੀ ਨਾਲ ਬੈਠੇ ਪਏ ਸੀ, ਇਹ ਕੋਈ ਗੱਲ ਨਹੀਂ, ਲੈ ਲਵਾਂਗੇ। ਇਹਦਾ ਮਹੀਨਾ ਪਹਿਲੇ ਵਿਆਹ ਚੱਲ ਪਿਆ, ਮੈਂ ਕਿਹੜੇ ਸੂਟ ਪਾਵਾਂ?
ਉਹ ਤਾਂ ਚੱਲਣਾ ਹੀ।
ਹੁਣ ਕਿਆ ਕਰੂੰਗਾ ਮੈਂ?
ਦੇਖ, ਮੈਂ ਸੂਟ ਲੈਣਾ, ਫਿਰ ਉਹਨੂੰ ਸਟਿਚ ਕਰਨਾ, ਪਹਿਲਾਂ ਉਹਦੀ ਲਾਈਨਿੰਗ ਲਿਆਉਂਗੀ, ਫਿਰ ਲੈਸ ਲੈ ਕੇ ਆਉਂਗੀ, ਉਹਨੂੰ ਮੈਚ ਕਰੂੰਗੀ, ਫਿਰ ਤਾਂ ਕਿਤੇ ਉਹ ਸੂਟ ਸਿਰੇ ਚੜ੍ਹਨਾ, ਮੈਨੂੰ ਮਹੀਨਾ ਲੱਗ ਜਾਣਾ।
ਹਾਂ।
ਹੈਂ, ਪਹਿਲਾਂ ਤਾਂ ਤੁਹਾਡੀਆਂ
ਇੱਕ ਸੂਟ ਨੇ ਇਹਨੇ ਮੈਨੂੰ ਗਲੀ ਗੇਟ ਪਾ ਰੱਖਿਆ 10 ਦਿਨ।
ਨਾ, ਪਹਿਲਾਂ
ਇੱਥੇ ਦਾ ਰੰਗ ਨੂੰ ਦੇਖ, ਲਾਈਨਿੰਗ ਕਰਾਉਣੀ ਕਰਾਣੀ ਸੀ ਉਹਨੂੰ, ਡਰਾਈਵਿੰਗ ਕਰਾਉਣਾ ਦਾ।
ਪਹਿਲਾਂ ਇਹਨਾਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ, ਸ਼ਹਿਰ ਨੂੰ ਲੈ ਜਾਓ, ਸ਼ਹਿਰ ਨੂੰ।
ਪੰਗਾ ਤਾਂ ਬੜਾ ਹੈ।
ਹਾਂ, ਤਾਂ ਕਿਤੇ ਇਹ ਜਿਹੜੇ ਰਾਜ
ਅਸੀਂ ਤਾਂ ਭੇਜ ਆਏ ਸ਼ਾਮ ਨੂੰ, ਅੱਧੇ ਘੰਟੇ ਕੱਪੜੇ ਲੈ ਮੁੜ ਕੇ ਸਾਡਾ ਵਿਆਹ ਦੇਖ ਹੋ ਗਿਆ ਸਵੇਰ ਨੂੰ। ਇਹਨਾਂ ਮਹੀਨਾ ਪਹਿਲੇ ਮਸ਼ੀਨ ਪੱਟ ਪਟਾਈ, ਮੇਰੀ ਮਸ਼ੀਨ ਨਹੀਂ ਚੱਲਦੀ, ਅੱਗ ਲੱਗ ਜਾਵੇ ਇਹਨੂੰ, ਪਤਾ ਨਹੀਂ ਇਹਨੇ ਇੱਥੇ ਟਾਈਮ ਖੜਨਾ ਹੁੰਦਾ।
ਜਦ ਛੇਤੀ ਹੁੰਦੀ ਆ ਨਾ, ਮਸ਼ੀਨ ਵੀ ਜਦੇ ਖੜਦੀ ਹੈ, ਉਸੇ ਦੀ ਉਹਨੂੰ ਕੁਮਾਰੀ ਪੈਂਦੀ ਆ।
ਉਧਰ ਉਹ ਕਹੀ ਜਾਵੇ, ਮੰਮਾ ਨੇ ਤਿੰਨ ਸੂਟ ਲਏ, ਮੈਂ ਵੀ ਲਊਂਗੀ।
ਹਾਂ, ਹਾਂ। ਹਾਂ, ਠੀਕ ਹੈ ਗੱਲ।
ਮੈਂ ਕਿਹਾ ਤੂੰ ਮੰਮਾ ਸਿਰ ਤੋਂ ਬਹਿ ਜਾ, ਹੋਰ ਕਿਤੇ ਛੱਡ ਦੇ।
ਮੈਨੂੰ ਕਹਿੰਦੀ, ਆਪਣੇ ਸੂਟ ਕਹਿੰਦੀ, ਆਹ ਜਿਹੜੇ ਲੱਗੀ ਆ ਸੀਣੀ ਨਾ, ਜੋ ਇੱਕ ਸੀ ਦੇ। ਮੈਂ ਕਿਹਾ ਮੈਂ ਉੱਪਰ ਦੀ ਕਢਾਈ ਕੱਟ ਦਿੰਦਾ, ਪਹਿਲਾਂ ਤੇਰਾ ਸੂਟ ਸੀ।
ਬੋਲਦੀ ਹੈ ਕੁਛ ਕਰਨ ਕਿ ਨਹੀਂ?
ਮੰਮਾ ਨੇ ਇੰਨੇ ਸੂਟ ਬਚਾ ਕੇ ਰੱਖੇ ਵੇ, ਕਹਿੰਦੇ।
ਬੋਲਦੀ ਗੱਲ ਕਰਦੀ ਹੈ।
ਮੈਨੂੰ ਡਰ ਲੱਗਦਾ।
ਅੱਛਾ।
ਕੋਈ ਨਹੀਂ, ਡਰ ਨਿਕਲ ਜੂਗਾ।
ਅੱਛਾ, ਬੱਲੇ, ਬੱਲੇ, ਬੱਲੇ।
ਪਹਿਲਾਂ
ਪਹਿਲਾਂ ਕੁੜੀ ਦੇ ਲੈ ਕੇ ਕਹਿੰਦੀ ਹੈ, ਸੁਣੀ ਮਾੜਾ ਜਿਹਾ।
ਕਿਆ ਕਹਿੰਦੀ, ਕਿਆ ਕਹਿੰਦੇ?
ਹੈਂ, ਹੋਰ ਕਹਿੰਦੇ ਨੇ ਹੋਰ ਸੂਟ ਲੈਣੇ, ਹੋਰ ਸੂਟ ਲੈਣੇ। ਅਲਮਾਰੀ ਤਾਂ ਸੂਟਾਂ ਨਾਲ ਭਰੀ ਵੀ ਇੰਨੀ।
ਪੁੱਤ, ਤੇਰੀ ਮੰਮਾ ਦੇ ਨਹੀਂ ਇਕੱਲੇ, ਸਾਰਿਆਂ ਦਾ ਇਹੀ ਹਾਲ ਆ।
ਤੇਰੀ ਨਹੀਂ ਅਲਮਾਰੀ ਭਰੀ ਹੋਈ ਸੂਟਾਂ?
ਸਾਡਾ ਤਾਂ ਵਿਆਹ ਨੂੰ ਇੱਕ ਦਾ ਸੂਟ ਹੁੰਦਾ, ਇਹਨਾਂ ਦੇ ਤਿੰਨ ਕੁ ਚਾਰ ਹੈ ਵਿਆਹ ਦੇ ਪੱਕੇ ਸੂਟ, ਇੱਕ ਇੱਕ ਵਿਆਹ ਦੇ।
ਹਾਂ।
ਅਸੀਂ ਤਾਂ ਕੁੜਤੇ ਨਾਲ ਪਾ ਕੇ ਜਾਗੋ ਦੇਖ ਰਹੇ।
ਬਹੁਤ ਬਹੁਤ ਸੋਹਣਾ ਪਲਾਨ ਕਰਨੀ ਹੈ। ਅੱਛਾ, ਜਾਗੋ ਦੇ ਫਿਰ ਆਹ ਪਾਉਣਾ ਆਪਾਂ ਨੇ, ਫਿਰ ਆਪਾਂ ਨੇ ਆਹਾ।
ਭੋਗ ਪਰ ਆ ਇਹ।
ਜੇ ਮੈਂ ਬਰਾਤ ਨੂੰ ਸਵੇਰ ਨੂੰ ਪਾਉਂਗਾ,
ਜਦ ਨਾਨਕਿਆਂ ਨੇ ਆਉਣਾ, ਜਦ ਆਹਾ।
ਨਹੀਂ, ਤਿੰਨ ਚਾਰ ਫੰਕਸ਼ਨ ਹੋ ਜਾਂਦੇ, ਇੱਕ ਭੋਗ ਦਾ ਹੋ ਜਾਂਦਾ, ਫਿਰ ਇੱਕ ਬਾਨੇ ਦਾ ਹੋ ਜਾਂਦਾ, ਫਿਰ ਇੱਕ ਜਾਗੋ ਦਾ।
ਪਤਾ ਨਹੀਂ ਕਿਆ ਗੱਲਾਂ ਹਾਂ।
ਉਹ ਸਾਡਾ ਸਾਡਾ ਤਾਂ ਇੱਕੋ ਹੀ ਚੱਲਦਾ ਫਿਰ।
ਅਗਲੇ ਦਿਨ ਬਰਾਤ ਦਾ ਵੀ ਹਾਂ।
ਇੱਕ ਪਾ ਕੇ ਉਹ ਵੀ ਸਾਨੂੰ ਤੋਰ ਰੱਖਦੇ, ਪੁਰਾਣੀ ਚੀਜ਼ ਲਿਆਓ।
ਸਾਡਾ ਸਵੇਰ ਦੇ ਪਾ ਕੇ ਜਾਗੋ ਦਾ ਇੱਕੋ ਬਾਨਾ ਚੱਲੀ ਜਾਂਦਾ ਸਾਡਾ, ਸਾਡਾ ਚੇਂਜ ਨਹੀਂ ਹੁੰਦਾ।
ਆਹ ਨਿਕਲਿਆ।
ਕਿਆ ਹੋ ਗਿਆ?
ਮੈਂ ਕਿਹਾ ਹਾਹਾ ਨਾ ਨਿਕਲਿਆ।
ਅੱਛਾ।
9 ਤਾਂ ਲੱਖ ਦਾ ਹੀ ਕਰਤਾ ਸਾਈਕਲ, ਹੁਣ ਕਰੂਗੇ ਐਂ ਇਕੱਠਾ ਹੋਇਆ ਸਾਰਿਆਂ ਨੂੰ।
ਹਾਂ।
ਦੇਖੋ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਚਲੋ ਰਵਿੰਦਰ ਤਾਂ ਹੈ ਨਹੀਂ, ਮੇਨ ਨਾਮ ਤੁਸੀਂ ਰੱਖ ਲਓ, ਨਿਕਨੇਮ ਅਸੀਂ ਰੱਖਾਂਗੇ।
ਮੈਂ ਕਿਹਾ ਬਸ ਇੱਕੋ ਹੀ ਨਾਂ ਰੱਖੋ।
ਨਹੀਂ ਨਹੀਂ, ਨਿਕਨੇਮ ਤਾਂ ਚੱਲਦਾ ਹੀ ਹੁੰਦਾ। ਉਹ ਕਿਹੜੇ ਕਾਗਜ਼ਾਂ 'ਚ ਰਹਿਣਾ, ਕਾਗਜ਼ਾਂ 'ਚ ਤੁਸੀਂ ਆਪਣਾ ਚਲਾਉਂਦੇ ਰਹੇ ਜਿਹੜਾ ਚਲਾਉਣਾ।
ਚਲੋ ਜਿੱਦਾਂ ਤੁਹਾਨੂੰ ਚੰਗਾ ਲੱਗਦਾ।
ਹਾਂ।
ਨਿੱਕਨੇਮ ਜਿਵੇਂ ਹੁਣ ਸ਼ੁਭ ਰੀਤ ਆ ਉਹਦਾ ਨਾਮ।
ਜਿਹੜਾ ਥੋੜਾ ਮਨ ਕਰਦਾ ਉਹ ਆਪਣਾ।
ਉਹ ਚੱਲ ਉਧਰ ਬਲੌਗ ਚ ਦੱਸਣਾ, ਰਵਿੰਦਰ ਵਾਲੇ ਬਲੌਗ ਚ ਦੱਸੂਗਾ ਜੈਸਮੀਨ ਵਾਲੇ। ਅਜੇ ਸਸਪੈਂਸ ਰਹਿਣ ਦੋ।
ਸਾਰੇ ਇਕੱਠੇ ਸਾਰੇ ਇਕੱਠੇ ਹੋ ਕੇ ਦੱਸਾਂਗੇ ਫਿਰ।
ਹਾਂ।
ਉਹ ਦੱਸ।
ਉਹ ਸਸਪੈਂਸ ਰਹਿਣ।
ਐ ਤਾਂ ਇੱਕ ਦੂਜੇ ਨੂੰ ਕਾਹਨੂੰ ਨਾਰਾਜ਼ ਕਰਨਾ ਕਿਸੇ ਨੂੰ।
ਨਾ ਨਾ।
ਸਾਰੇ ਦੀ ਸਲਾਹ ਨਾਲ ਰੱਖੋ।
ਹਾਂ, ਇੱਥੇ 9-10 ਦੀ ਅਸੀਂ ਫਿਰ ਰਵਿੰਦਰ ਕਰੀਏ।
ਇੱਧਰ ਨੌ ਹੋਰ ਦੱਸਤਾ, ਫਿਰ ਉੱਧਰ ਹੋਰ ਚੇਂਜ ਹੋ ਗਿਆ, ਫਿਰ ਚੰਗਾ ਨਹੀਂ ਲੱਗਦਾ।
ਬੋਲੇ ਦੋ।
ਯਾਨੀ ਕਰ ਲਿਆ ਡਿਸਾਈਡ ਕੁਛ? ਮੇਰੇ ਕੰਨ 'ਚ ਫੂਕ ਮਾਰ ਦਿਓ ਥੋੜੀ ਜਿਹੀ।
ਹਾਂ।
ਮੈਨੂੰ ਤਾਂ ਪਤਾ ਨਹੀਂ ਹੈ, ਇੱਧਰ ਹੀ ਹੈ ਜਦੋਂ ਸਾਨੂੰ ਕੋਈ ਮਤਲਬ ਮੈਨੂੰ ਕਹਿ
ਭੂਆ ਨੇ ਰੱਖਿਆ।
ਇਹਨਾਂ ਨੇ ਪਟਾਕਾ ਹੀ ਪਾਉਣਾ ਭਾਈ ਨਾਮ ਦਾ, ਫਿਰ ਸਾਨੂੰ ਵੀ ਨਹੀਂ ਦੱਸ ਰਹੇ ਹੈਗੇ ਇਹ।
ਪਹਿਲਾਂ ਬੜੀ ਭੂਆ ਨੇ ਰੱਖਿਆ, ਫਿਰ ਛੋਟੀ ਨੇ ਰੱਖਿਆ, ਹੁਣ ਗੌਰੀ ਨੇ ਰੱਖਣਾ।
ਬਿਲਕੁਲ ਬਿਲਕੁਲ।
ਸਵੇਰੇ ਪਹਿਲਾਂ ਗੱਲ ਹੋ ਗਈ, ਕਹਿੰਦਾ ਨੂਰ ਦਾ ਕਿਹਨੇ ਰੱਖਿਆ? ਮੈਂ ਕਿਹਾ ਉਹ ਮੀਤ ਦੀਦੀ ਨੇ। ਕਹਿੰਦਾ ਮਨਕੀਰਤ ਦਾ? ਮੈਂ ਕਿਹਾ ਉਹ ਮੈਂ। ਹੁਣ ਕਹਿੰਦਾ ਦੀਦੀ ਦੀ ਵਾਰੀ ਆ।
ਹਾਂ, ਹੁਣ ਤੁਹਾਡੀ ਵਾਰੀ ਆ।
ਮੈਂ ਪਹਿਲਾਂ ਬੋਲੀ ਜਾਣੀ, ਮੈਂ ਕਿਹਾ ਚੱਲ ਕੋਈ ਨਾ, ਰੱਖੀ ਜਾਣ ਤੂੰ ਹਜੇ।
ਮੈਂ ਤੇ ਭਾਈ ਮੈਂ ਹੀ ਲਊਂਗੀ।
ਮੈਂ ਕਿਹਾ ਐਂਡ ਤੋਂ ਮੈਂ ਹੀ ਲਊਂ।
ਹਾਂ, ਮੇਰੀ ਵਾਰੀ ਵੀ ਆਊਗੀ।
ਚਲੋ।
ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।